ਐਡੀ ਦੂਰੋਂ ਦੂਰੋਂ।
ਮੁੜਦੇ ਨੇ ਦੂਏ ਰਸਤੇ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਵਲੌਗ ਦੇ ਵਿੱਚ। ਦੋ ਸ਼ਬਦ।
ਅਸੀਂ ਜਾ ਰਹੇ ਹਾਂ ਜੀ।
ਦਹੀਂ ਜਮਾ ਲੈਂਦੇ ਆ ਮੂੰਹ 'ਚ, ਬੋਲਦੇ ਨਹੀਂ ਹੈ ਕੁਝ।
ਗੇੜ ਪੈ ਗਿਆ।
ਸਤਿ ਸ੍ਰੀ ਅਕਾਲ।
ਉਹ ਮੋਟਰ ਆ ਗਈ।
ਡਰ ਲੱਗ ਰਿਹਾ।
ਉਹ ਮੋਟਰ ਆ ਗਈ। ਲੈ ਹੁਣ ਕਿੱਥੇ ਗੇੜ ਪੈ ਗਿਆ? ਉਧਰ ਨੂੰ ਪੈਂਦਾ ਕਿੰਨਾ ਗੇੜ।
ਮੈਂ ਅਮਰਜੀਤ ਨਾਲ ਵੀਡੀਓ ਪਾਈ ਦੀ ਨਾ, ਮੈਨੂੰ ਕਹਿੰਦੇ ਨੇ ਤੂੰ ਤੇਜ਼ ਆ, ਬੰਦਾ ਸਾਊ ਆ।
ਇਹ ਫਰਸ਼ ਆਊਗਾ ਜੀ ਉੱਥੇ। ਉਹ ਪੱਤੀ ਵਿੱਚ ਆ ਜੂ ਫਰਸ਼ ਦੇ, ਚੰਗਾੜ ਨੂੰ ਸਪੋਰਟ ਆ।
ਕੀ ਕਰ ਰਹੇ ਹੋ?
ਹੁਣ ਬਣਾ ਬਣਾਇਆ ਤਾਂ ਫਿਰ ਉੱਪਰ ਜੜਤਾ ਨਾ ਆਪਾਂ ਨੇ। ਕਬਜ਼ੇ ਕਬਜ਼ੇ ਜ਼ਰੂਰ ਬਣ।
ਨਾ ਪੁੱਤ, ਤਾਰਾਂ ਚ ਨਾ ਕਰੋ।
ਅੰਦਰ ਵੀ ਲਾ ਕੇ ਤੇ ਕਿੱਲੇ।
ਹੈਗਾ ਬਈ।
ਆ ਕਰਕੇ ਇੱਕ ਕੰਧ ਦਾ ਕਰੇ ਦਊਂਗੇ ਇੱਥੇ ਫਿਰ।
ਇਹ ਟਕੈਈ ਵਾਲਾ ਕੰਮ ਹੈ। ਹੁਣ ਇਹ ਹੁਣ ਉੱਪਰ ਆ ਕੇ ਇੱਥੇ ਬਰਾਬਰ ਵਗ ਜੂ, ਫਿਰ ਮੈਂ ਉਹਨੂੰ ਕੱਢਦਾ।
ਉਹਨੂੰ ਕੱਢ ਕੇ ਫਿਰ ਇੱਕ ਦੋ ਕਰੇ ਤੇ ਐਸੇ ਕੰਧ ਤੇ ਲਾ ਦੂੰ ਉਰਲੀ ਤੇ।
ਉਹ ਤਾਂ ਫਿਰ ਲਾਵਾਂਗੇ ਜੀ।
ਹਾਂ, ਉਹ ਕਹਿੰਦਾ।
ਫਿਰ ਤਾਂ ਜਿਹੜੀ ਮਰਜ਼ੀ ਚੱਕਦੀ ਹੈ।
ਹਾਂ।
ਹੁਣ ਬੰਦਾ ਵਿਚਾਰਾ ਕੱਲਾ ਕਿੱਧਰ ਕਿੱਧਰ ਹੁੰਦਾ, ਦੋ ਬੰਦੇ ਚਲਾਈ ਜਾਂਦੇ ਨੇ। ਕਰ ਲੈਣਾ। ਚਲ ਆ ਚਲਾ ਲਓ ਆਪਾਂ ਅਗਲਾ।
ਹੇਠਾਂ ਤੇ 18 ਭਰਿਆ ਤੂੰ। ਹੇਠਾਂ ਤੇ 18
ਬੜਾ ਲਾ ਕੇ ਉੱਪਰ ਨੂੰ ਉੱਚੀ ਚੱਕ ਲੈਂਦਾ। ਦੋ ਤੇ 18 ਤੇ ਤਿੰਨ ਤੇ ਡੇਢ ਤੇ 15 ਤੇ।
ਕੱਪੜੇ ਵੀ ਪਾਏ ਹੋਏ ਦਿਖਦੇ ਵੀ ਵਧੀਆ।
ਹਾਂ, 2 ਫੁੱਟ ਕੱਢਿਆ।
ਇੱਧਰ ਨੂੰ ਵਾਧਾ ਕੋਠਾ ਚੌਰਸ ਨਹੀਂ, ਇੱਧਰ ਨੂੰ ਜ਼ਿਆਦੇ ਆ।
ਸਾਰਾ ਚਾਰੇ ਪਾਸੇ ਦੇ।
ਸਰੋਂ ਵੱਢ ਕੇ ਇਹਨਾਂ ਨੇ ਕੁਝ ਕਰਿਆ ਹੀ ਨਹੀਂ ਉਰੇ।
ਇਕੱਠਾ ਪਊਗਾ ਫਿਰ ਵਿਆਹ ਤੇ ਜੀ। ਜਿਹੜਾ ਰੱਖਣਾ ਹੋਊਗਾ ਰੱਖ ਲਾਂਗੇ ਨਾ।
ਹਾਂ ਹਾਂ, ਬਾਕੀ
ਥੋੜਾ ਲਾ ਲੈਣਗੇ ਕੁਛ ਵਧੀਆ ਰੱਖ ਲਾਂਗੇ।
ਹਾਂ ਹਾਂ, ਰੱਖ ਲਾ ਥੋੜਾ। ਹਾਂ, ਦਰਖਤ ਤਾਂ ਚਾਹੀਦੇ ਨੇਗੇ ਛਾਂ ਛੂੰ ਨੂੰ। ਜੇ ਉਰੇ ਆ ਨਾ ਹੋਵੇ, ਉਰੇ ਧੁੱਪ ਲੱਗੇ।
ਹਾਂ।
ਇਹਦੀ ਛਾਂ ਆ। ਜਾਮਣਾਂ ਲੱਗੀਆਂ ਇਹਨਾਂ ਨੂੰ।
ਇਹ ਜਾਮਣ ਨਹੀਂ ਹੈਗੀ।
ਜਮੋਲੇ ਜਿਹੇ ਲੱਗਦੇ ਨੇਗੇ।
ਉਹ ਨਿੱਕੇ ਨਿੱਕੇ ਜਿਹੇ ਜਮੀ।
ਖੱਟੇ ਹੁੰਦੇ ਨੇ ਉਹ ਵੀ। ਜਾਮਣਾ ਪਹਿਲਾਂ ਜਾਮਣ ਵੀ ਹੈਗੀ ਤੀ ਨਾ, ਪਰ ਆਪਣੇ ਹੈਗੀ ਤੀ ਪਰਲੀ ਸਾਈਡ।
ਇੱਥੇ ਹੈਗੇ ਨੇ।
ਹਾਂ, ਕਿੰਨੀ ਮਿੱਠੀਆਂ ਜਾਮਣਾਂ ਦੀਆਂ ਉਹਨਾਂ ਤਾਂ।
ਤੇਰੇ ਮਾਮੇ ਉਹਨਾਂ ਦੇ ਉੱਤੇ ਹੈਗੀ ਸੀ ਬਸ ਸੋਹਣੀ ਜਾਮਣ।
ਉਹਨਾਂ ਨੇ ਵੀ ਪੱਟਤੀ।
ਹਾਂ, ਇਹਨਾਂ ਦੇ ਕੰਧ ਦੇ ਵਿੱਚ।
ਇਹਨਾਂ ਦੇ ਮੈਨੂੰ ਲੱਗਦਾ ਦਰਖਤ ਹੈ ਨਹੀਂ ਕੋਈ।
ਪਹਿਲਾਂ ਹੈਗੀ ਸੀ ਜਾਮਣ, ਘੱਟ ਨੇ ਦਰਖਤ ਇਹਨਾਂ ਦੇ।
ਅੱਛਾ।
ਪਹਿਲਾਂ ਇੱਧਰਲੇ ਪਾਸੇ ਜਾਮਣ ਖੜੀ ਸੀ ਜਮੀ ਕੰਧ ਦੇ ਨਾਲ।
ਠੀਕ ਆ।
ਸੁੱਤੇ ਪਏ ਹੋਣੇ, ਦੁਪਹਿਰ ਦਾ ਟਾਈਮ। ਦੁਪਹਿਰ ਕਰਕੇ ਆਇਆ। ਗੁਰਦੁਆਰੇ ਜਾ ਆਵਾਂਗੇ।
ਬੁੱਧਵਾਰ ਹੈ ਕਿ ਮੰਗਲਵਾਰ? ਬੁੱਧਵਾਰ ਹੈ ਮੈਨੂੰ ਲੱਗਦਾ।
ਅੱਜ ਬੁੱਧਵਾਰ ਆ।
ਮੰਗਲਵਾਰ ਨੂੰ ਤਾਂ
ਗੁੱਦਵਾੜਾ, ਗੁੱਦਵਾੜਾ। ਕੀ ਕਰ ਰਿਹਾ ਤੂੰ? ਹੈਂ? ਕੱਢ ਨਾ, ਅੰਦਰ ਕਿਵੇਂ ਪਾਏਗਾ ਫਿਰ?
ਘੁਮਾ ਕੇ।
ਗੁੱਸਾ ਕਰੂਗਾ ਮਿਸਤਰੀ ਤੈਨੂੰ।
ਮੰਮਾ ਦਾ ਸੂਟ ਤੇ ਰੈਬਰ ਸੇਮ ਦਿਖ ਰਿਹਾ, ਪਰ ਸੂਟ ਦਾ ਕਲਰ ਅਲੱਗ ਆ। ਨਾਨੀ, ਨਾਨੀ ਚਮਕ ਰਹੀ ਹੈ ਅੱਜ ਤਾਂ। ਇਹ भाई साहब छोटू से मोटू से रहते हैं। हाँ भाई, छोटू से मोटू से ही है ये, कुछ तो है भाई ये।
ਬੈਠਣ ਵਾਲੀ ਜਗ੍ਹਾ।
ਸਾਨੂੰ ਲੈ ਜਾਏਗਾ ਤਾਂ ਲੈ ਜਾ।
ਮਾਮੂ।
ਉਹ ਬੰਦ ਕਰ ਇਹਨੂੰ, ਠੰਡੀ ਹੋ ਜੂਗੀ ਐਵੇਂ।
ਪਾਣੀ ਨਹੀਂ ਹੈ ਬੇਟੇ, ਚਾਹ ਏ।
ਬੰਦ ਕਰ।
ਟਣੇ ਨੇ ਨੇ ਨੇ। ਪਾਣੀ ਬਣਾ। ਪਹਿਲਾਂ ਮੈਂ ਪੀ ਲੈਣਾ, ਬਾਅਦ ਚ ਤੂੰ ਮਿਲੀ।
ਤੁਸੀਂ ਪਾਣੀ ਦੀ ਰੇਲ ਬਣਾ ਰੱਖੀ ਹੈ। ਹੈਂ? ਕੀ ਕਹਿੰਦੇ?
ਇਹਦਾ ਪਟਕਾ ਰਹਿ ਗਿਆ ਉਹਦੇ ਘਰੇ ਹੁਣ।
ਸਿਰ ਨਹਾਇਆ ਹੋਣਾ। ਘੁੰਮੀ ਕਰਨ ਜਾਣਾ। ਹੈਂ? ਵਿਚਾਰੇ ਨੇ ਫੋਨ ਕਰ ਕਰਕੇ, "ਆ ਜਾਓ ਭੂਜੀ, ਆ ਜਾਓ ਭੂਜੀ।"
ਸਾਨੂੰ ਪਤਾ ਇੰਨੇ ਚਿਰ ਚ ਤਾਂ ਬਾਹਰਲੇ ਦੇਸ਼ ਪਹੁੰਚ ਜਾਂਦਾ ਬੰਦਾ।
ਹੈਂ? ਜਿੰਨੇ ਉਰੇ ਪਹੁੰਚ ਰਹੇ ਨੇ ਕਿ ਨਹੀਂ ਅੰਗਦ?
ਕੱਲ੍ਹ ਦੇ ਤਿਆਰ ਹੋਏ।
ਮਸਾਂ ਪਹੁੰਚਿਆ।
ਇੰਨੀ ਜਲਦੀ ਪਹੁੰਚਿਆ।
ਜਲਦੀ ਪਹੁੰਚੇ।
ਆ ਲੈ ਪੀ ਲੈ ਤੂੰ ਵੀ।
ਨਹਾਤੀ ਧੋਤੀ ਰਹਿ ਗਈ, ਮੂੰਹ ਤੇ ਮੱਖੀ ਬਹਿ ਗਈ ਹੈ। ਉਹ ਕੰਮ ਹੋ ਗਿਆ।
ਧੋ ਕੇ ਲਿਆ।
ਫਿਰ ਸਵੇਰ ਦੇ
ਰਾਹ ਵਾਲਾ ਵੀ ਉੱਥੇ ਵਗ ਗਿਆ।
ਦੋ ਦੋ ਵਲੌਗਰ।
ਇਹਦੇ ਵਿੱਚ।
ਅੰਗਦ।
ਉਹ ਦੇਖੀ ਕਿਤੇ ਕਿਤੇ ਜਾਂਦਾ।
ਦੇਖੀ ਦੇਖੀ ਲਾਈਟ ਆ ਉੱਥੇ।
ਫੜ ਯਾਰ, ਉੱਥੇ ਕਰੰਟ ਆ ਜੇ ਹੱਥ ਲਾ ਲਿਆ ਦੇਖੀ ਜਾਏਗਾ।
ਉੱਥੇ ਕੀ ਕਰਨ ਜਾਂਦੇ ਹੋ?
ਉਰੇ ਆ ਜਾ ਪੁੱਤ, ਨਾ ਕਰੰਟ ਲੱਗ।
ਪਿੱਛੇ ਨਹੀਂ।
ਖੇਡ ਰਿਹਾ ਹੋਣਾ ਨਿਆਣਾ ਇਹ, ਖੇਡਣਾ ਹੈ ਹੋਰ ਕੀ।
ਨਾ, ਪਿੱਛੇ ਨਹੀਂ ਜਾਣਾ, ਸਾਡੇ ਕੋਲੇ ਕੋਲੇ ਖੇਡਣਾ। ਜਿੱਦਾਂ ਐਂ ਠੀਕ ਹੋ ਜਾਊਗਾ ਨਾ ਸਾਰਾ ਕੁਛ, ਫੇਰ ਖੇਡਿਓ।
ਪੁੱਤ ਕਰੰਟ ਹੈ ਉੱਥੇ, ਲਾਈਟ ਆ ਜੂਗੀ।
ਤਾਰਾਂ ਦਾ ਕੋਈ ਪਤਾ ਨਹੀਂ ਹੁੰਦਾ।
ਕੀ ਕਰਨਾ?
ਅਸੀਂ ਲੱਕੜੀਆਂ ਨਾਲ ਖੋਦ ਖੁਦਾਈ ਕਰਕੇ ਇੰਨੇ ਛੇਦੀ ਲਾਲ ਬਣਾ ਦੇ ਆ।
ਕੀ ਬਣਾ ਰਿਹਾ?
ਇਹਦਾ ਦੰਦ ਵੀ ਛੇਦੀ ਲਾਲ ਵਰਗਾ ਛੇਦ ਹੋ ਚੁੱਕਿਆ। ਦੇਖ ਰਹੇ ਹੋ ਰੁਤਬਾ।
ਕਿ ਮੈਂ ਨਹੀਂ ਦਿਖਾਉਂਦਾ ਆਪਣਾ ਦੰਦ ਕਿ ਨਹੀਂ?
ਹੁਣ ਤਾਂ ਦਿਖ ਗਿਆ।
ਅਸੀਂ ਦਿਖਾਉਂਦੇ ਹੀ ਨਹੀਂ ਆ।
ਪਰ ਮੈਂ ਨਹੀਂ ਦਿਖਾਉਂਦਾ ਬਈ।